ਗੁਰੂ ਪਿਆਰਿਓ, ਅੱਜ ਦਾ ਵਿਸ਼ਾ ਹੈ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਜਿਹੜਾ ਪਰਮਾਤਮਾ ਇਹਨਾਂ ਦੋਵਾਂ 'ਚ ਵਿਚਰ ਰਿਹਾ ਹੈ, ਅਸੀਂ ਉਹਦੇ ਪੁਜਾਰੀ ਹਾਂ। ਇਹਨਾਂ ਦੀਆਂ ਬਣਾਈਆਂ ਗਈਆਂ ਰਸਮਾਂ ਰੀਤਾਂ ਦੇ ਮੁਹਤਾਜ ਨਹੀਂ। ਇਹ ਗੱਲ ਗੁਰੂ ਨਾਨਕ ਸਾਹਿਬ ਜੀ ਨੇ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਆਪ ਇਕੱਤਰ ਕਰਕੇ ਲਿਆਂਦੀ ਹੈ ਤੇ ਪਾਤਸ਼ਾਹ ਜੀ ਦੀ ਵੀ ਇਹੀ ਵਿਚਾਰਧਾਰਾ ਹੈ। ਪਰ ਅੱਜ ਅਸੀਂ ਕਹਿ ਦਿੰਦੇ ਹਾਂ ਕਿ ਅਸੀਂ ਹਿੰਦੂ ਨਹੀਂ, ਪਰ ਮੇਰੇ ਦਿਮਾਗ 'ਚ ਵਾਰ-ਵਾਰ ਇਹ ਗੱਲ ਆ ਰਹੀ ਸੀ, ਅਸੀਂ ਹਿੰਦੂ ਨਹੀਂ ਹਾਂ, ਸਾਡਾ ਸਿੱਖ ਧਰਮ ਵੱਖਰਾ ਹੈ, ਸਾਡਾ ਸਿਧਾਂਤ ਵੱਖਰਾ ਹੈ। ਪਰ ਅੱਜ ਦੀ ਜਿਹੜੀ ਅਵਸਥਾ ਬਣੀ ਪਈ ਹੈ, ਅੱਜ ਦਾ ਜਿਹੜਾ ਸਮਾਂ ਬਣਿਆ ਪਿਆ ਹੈ, ਅਸੀਂ ਹਿੰਦੂ ਹੈ ਨਹੀਂ, ਪਰ ਕੰਮ ਅਸੀਂ ਸਾਰੇ ਉਹਨਾਂ ਲਈ ਕਰਾਂਗੇ, ਕਿਉਂਕਿ ਅਸੀਂ ਬਹੁਤੇ ਸਮਝਦਾਰ ਹੋ ਗਏ ਨਾ। ਅਕਲ ਨਾਮ ਦੀ ਚੀਜ਼ ਸਾਡੇ ਕੋਲੋਂ ਖੁੱਸ ਗਈ ਹੈ। ਅੰਨ੍ਹੀ ਸ਼ਰਧਾ, ਤੇ ਅੰਨ੍ਹੀ ਸ਼ਰਧਾ ਦੇ ਵਿੱਚ ਉਹ ਕਰਮ ਕਰ ਰਹੇ ਹਾਂ ਜਿਨ੍ਹਾਂ ਤੋਂ ਗੁਰੂ ਨਾਨਕ ਸਾਹਿਬ ਜੀ ਰੋਕ ਕੇ ਗਏ ਨੇ। ਪਹਿਲੀ ਗੱਲ ਆ, ਹੁਣ ਬੜੇ ਧੂਮ ਧੜੱਕੇ ਦੇ ਨਾਲ ਅਸੀਂ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਪੁਰਬ ਮਨਾਉਣਾ ਹੈ। ਕਦੋਂ ਕਿਹਾ ਸੀ ਗੁਰੂ ਸਾਹਿਬ ਨੇ ਵੀ ਸਾਡਾ ਵਿਆਹ ਪੁਰਬ ਮਨਾਇਓ? ਇਹ ਕਿਹਦੀ ਨਕਲ ਕੀਤੀ? ਸ਼ਿਵਰਾਤਰੀ ਦੀ। ਸ਼ਿਵਰਾਤਰੀ ਦੀ ਨਕਲ ਕਰਕੇ ਅਸੀਂ ਆਪਣੀ ਅਕਲ ਨੂੰ ਪਿੱਛੇ ਢੱਠੇ ਖੂਹ 'ਚ ਖੜ ਕੇ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਪੁਰਬ ਮਨਾਉਣ ਲੱਗ ਪਏ। ਚਲੋ ਵਿਆਹ ਪੁਰਬ ਮਨਾ ਲਿਆ, ਪਰ ਜਲੂਸ ਕਿੰਨਾ ਕੱਢਿਆ? ਜਲੂਸ, ਸਿਧਾਂਤ ਦਾ ਜਲੂਸ। ਕਈਆਂ ਨੂੰ ਇਹ ਗੱਲ ਔਖੀ ਵੀ ਲੱਗੇਗੀ, ਮਾੜੀ ਵੀ ਲੱਗੇਗੀ, ਪਰ ਅਸੀਂ ਬੇਸਮਝ ਅਗਿਆਨੀ ਲੋਕ ਬਣ ਚੁੱਕੇ ਹਾਂ। ਸਿੱਖ ਰਹਿਤ ਮਰਯਾਦਾ ਦੇ 22 ਪੰਨੇ ਦੇ ਉੱਤੇ ਲਿਖਿਆ ਹੈ ਵੀ ਜਦੋਂ ਸਿੱਖ ਦਾ ਵਿਆਹ ਹੋਣਾ, ਆਨੰਦ ਕਾਰਜ ਹੁੰਦਾ, ਇਹਨੇ ਸਿਹਰਾ, ਗਾਨਾ, ਮੁੰਮਟ, ਜਿਹੜੀ ਟੋਪੀ ਪਾਈ ਜਾਂਦੀ ਸੀ, ਹੋਰ ਕਈ ਪ੍ਰਕਾਰ ਦੀਆਂ ਚੀਜ਼ਾਂ ਇਹਦੇ 'ਚ ਲਿਖੀਆਂ ਨੇ। ਸਿਹਰਾ ਸਿੱਖ ਨੇ ਨਹੀਂ ਲਾਉਣਾ। ਫਿਰ ਉਸ ਤੋਂ ਬਾਅਦ ਅਸੀਂ ਜਲੂਸ ਜਿਹੜਾ ਕੱਢ ਰਹੇ ਹਾਂ, ਗੁਰੂ ਨਾਨਕ ਸਾਹਿਬ ਜਿਹੜਾ ਬਾਕੀ ਸਾਰੀਆਂ ਰੀਤਾਂ ਰਸਮਾਂ ਤੋਂ ਅਲੱਗ ਚੱਲਦੇ ਨੇ, ਕੀ ਉਹ ਬ੍ਰਾਹਮਣ ਵੱਲੋਂ ਚਲਾਈ ਗਈ ਰੀਤ ਸਿਹਰੇ ਬੰਨ੍ਹ ਕੇ ਗਏ ਹੋਣਗੇ ਵਿਆਹ ਕਰਾਉਣ? ਜਿਹੜਾ ਬਾਬਾ ਨਾਨਕ ਸੱਤ ਫੇਰਿਆਂ ਨੂੰ ਕੱਟ ਕੇ, ਵੇਦ ਮੰਤਰਾਂ ਨੂੰ ਕੱਟ ਕੇ, ਵੇਦੀ ਨੂੰ ਪਾਸੇ ਕਰਕੇ, ਫੱਟੀ ਦੇ ਉੱਤੇ ਇੱਕ ਓੰਕਾਰ ਲਿਖ ਕੇ ਚਾਰ ਪਰਕਰਮਾ ਕਰ ਰਿਹਾ, ਉਹ ਬਾਬਾ ਕਿੱਦਾਂ ਸਿਹਰੇ ਲਾ ਕੇ ਗਿਆ ਹੋਵੇਗਾ? ਪਹਿਲੇ ਤੇ ਦਸਵੇਂ ਦੇ ਸਿਹਰੇ ਸਾਂਭੀ ਬੈਠੇ ਨੇ, ਫਿਰ ਦੂਜਿਆਂ ਦੇ ਕਿੱਥੇ ਆ? ਬਾਕੀ ਜਿਹੜੇ ਨੌ ਗੁਰੂ ਵਿਆਹੇ ਨੇ, ਇੱਕ ਤਾਂ ਛੋਟੀ ਉਮਰ 'ਚ ਚਲੇ ਗਏ, ਬਾਕੀਆਂ ਦੇ ਸਿਹਰੇ ਕਿੱਥੇ ਨੇ?
ਸਿਹਰੇ ਸਾਡਾ ਸਿਧਾਂਤ ਹੀ ਨਹੀਂ, ਪਰ ਅਸੀਂ ਸਾਂਭੇ ਨੇ। ਜਿਹੜੀ ਬਾਣੀ ਸਾਨੂੰ ਗੁਰੂ ਅਕਲ ਦੇ ਕੇ ਗਿਆ, ਉਹਨੂੰ ਅਸੀਂ ਰਜਾਈਆਂ ਥੱਲੇ ਤੇ ਏਸੀਆਂ ਦੇ ਠੰਡ ਦੇ ਵਿੱਚ ਪੱਤਰਿਆਂ ਨੂੰ ਸਲਾਬ ਚੜਾਉਣ ਵਾਸਤੇ ਜ਼ੋਰ ਲੱਗਿਆ ਹੋਇਆ, ਉਹਨੂੰ ਪੜ੍ਹਨਾ ਹੀ ਨਹੀਂ, ਸਮਝਣਾ ਹੀ ਨਹੀਂ। ਚਲੋ ਉਸ ਤੋਂ ਅੱਗੇ ਚੱਲੋ। ਗੁਰੂ ਪਾਤਸ਼ਾਹ ਦਾ ਵਿਆਹ ਪੁਰਬ ਮਨਾਉਣਾ ਸ਼ੁਰੂ ਕਰਤਾ। ਕਾਹਦੇ ਵਾਸਤੇ? ਬਸ ਪੈਸਾ ਇਕੱਠਾ ਕਰਨ ਵਾਸਤੇ, ਹੋਰ ਕੱਖ ਨਹੀਂ। ਸਿੱਖੀ ਇੱਦਾਂ ਨਹੀਂ ਵੱਧਦੀ। ਸਿੱਖੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਪ੍ਰਚਾਰ ਕੇ ਵਧਣੀ ਸੀ। ਗੱਡੀ 'ਚ ਸਰੂਪ ਰੱਖਿਆ, ਸਾਰੇ ਰਸਤੇ 'ਚ ਕਿਸੇ ਨੇ ਇੱਕ ਸ਼ਬਦ ਨਹੀਂ ਪੜ੍ਹਨਾ, ਰਾਸ਼ਨ ਪਾਣੀ ਖਾਧਾ ਲੱਖਾਂ ਕਰੋੜਾਂ ਦਾ। ਤੇ ਸਭ ਤੋਂ ਵੱਡੀ ਮਨਮਤ ਕੀ ਕੀਤੀ? ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਨੂੰ ਸਿਹਰਾ ਲਾਤਾ। ਗੁਰੂ ਨਾਨਕ ਇਕੱਲੇ ਵਿਆਹੁਣ ਗਏ ਸੀ, ਇਹ 35 ਮਹਾਂਪੁਰਖ ਨੇ ਵਿੱਚ ਬੈਠੇ, 35 ਨੂੰ ਲੈ ਕੇ ਚੱਲੇ ਜੇ ਬਟਾਲੇ। ਹੁਣ ਦਿਮਾਗ ਤਾਂ ਅਸੀਂ ਵਰਤਣਾ ਹੀ ਨਹੀਂ। ਜੇ ਕਿਸੇ ਨੇ ਗੱਲ ਕੀਤੀ ਤੇ ਗਾਲਾਂ ਕੱਢਾਂਗੇ, ਆ ਵੀਡੀਓ 'ਚ ਵੀ ਗਾਲਾਂ ਕੱਢਾਂਗੇ ਅਸੀਂ ਤਾਂ। ਦਿਮਾਗ ਕਿੱਥੇ ਹੈ ਸਾਡਾ? ਗੁਰੂ ਨਾਨਕ ਇਕੱਲੇ ਵਿਆਹੁਣ ਗਏ ਸੀ, ਅਸੀਂ 35 ਨੂੰ ਸਿਹਰਾ ਲਾ ਕੇ ਲਈ ਜਾਂਦੇ ਹਾਂ, ਤੇ ਫਿਰ ਉੱਧਰੋਂ ਵਿਆਹ ਕੇ ਕਿਹਨੂੰ ਲਿਆਉਂਦੇ ਜੇ? ਫਿਰ ਬਣਾ ਲਓ ਜਿਹੜੀਆਂ ਮੂਰਤੀਆਂ ਦੇ ਅਗਲਿਆਂ ਨੇ ਬਣਾ ਹੀ ਦਿੱਤੀਆਂ ਤੁਹਾਡੇ ਵਾਸਤੇ। ਗੁਰੂ ਨਾਨਕ ਦੀ ਵੀ ਮੂਰਤੀ ਬਣ ਗਈ ਆ ਤੇ ਮਾਤਾ ਸੁਲੱਖਣੀ ਦੀ ਵੀ ਬਣਾ ਲਓ। ਮੂਰਤੀ ਰੱਖ ਕੇ ਖੜਿਆ ਕਰੋ ਤੇ ਉੱਥੋਂ ਸਿਹਰੇ ਸੂਰੇ ਲਾ ਕੇ ਕਲੀਰੇ ਪਵਾ ਕੇ ਲੈ ਆਂਦੀ ਵਾਪਸ ਵੀ ਅਸੀਂ ਮਾਤਾ ਸੁਲੱਖਣੀ ਵਿਆਹ ਲਿਆਂਦੀ ਹੈ। ਵਿਆਹ ਪੁਰਬ ਮਨਾਉਣ ਵਾਸਤੇ ਸਾਨੂੰ ਕਿਹੜੇ ਗੁਰੂ ਨੇ ਕਿਹਾ ਸੀ ਵੀ ਸਾਡੇ ਵਿਆਹ ਮਨਾਇਓ? ਪਰ ਸਾਡੀ ਤਾਂ ਇੱਕੋ ਬਿਰਤੀ ਹੈ ਕਿ ਅਸੀਂ ਪੈਸਾ ਇਕੱਠਾ ਕਰਨਾ ਤੇ ਧਰਮ ਦਾ ਬੇੜਾ ਗਰਕ ਕਰਨਾ, ਬਸ ਹੋਰ ਕੱਖ ਨਹੀਂ। ਦਸਵੇਂ ਦਾ ਵੀ ਸਿਹਰਾ ਸਾਂਭ ਕੇ ਬੈਠ ਗਏ। ਫਿਰ ਤਿੰਨ ਵਿਆਹ, ਤਿੰਨ ਮਨਾਓ ਨਾ, ਫਿਰ ਗੁਰੂ ਗੋਬਿੰਦ ਸਿੰਘ ਦੇ ਤਿੰਨ ਵਿਆਹ ਦੱਸਦੇ ਜੇ ਨਾ, ਤੇ ਤਿੰਨ ਵਿਆਹ ਪੁਰਬ ਮਨਾਓ ਨਾ ਫਿਰ ਸਾਲ 'ਚ, ਇੱਕ ਹੀ ਕਿਉਂ ਮਨਾਉਣਾ? ਬਾਕੀ ਗੁਰੂਆਂ ਦੇ ਵੀ ਮਨਾਈ ਚੱਲੋ, ਫਿਰ ਨਗਰ ਕੀਰਤਨ ਕੱਢਣਾ, ਪੈਸਾ ਹੀ ਕਮਾਉਣਾ, ਕਮਾਈ ਚੱਲੋ ਬਸ। ਆਪਾਂ ਨੂੰ ਕਿਹੜਾ ਕਿਸੇ ਨੇ ਪੁੱਛਣਾ ਜਾਂ ਆਪਾਂ ਕਿਹੜਾ ਕਿਸੇ ਨੂੰ ਦੱਸਣਾ। ਵੱਧ ਤੋਂ ਵੱਧ ਚਾਰ ਗਾਲਾਂ ਕੱਢ ਲਾਂਗੇ ਭਈ ਹਾਏ ਨਾਸਤਕ ਆ ਗਏ ਨੇ, ਇਹ ਤਾਂ ਧਰਮ ਦੇ ਵਿਰੋਧੀ ਆ ਗਏ ਨੇ, ਤੇ ਨਾਅਰੇ ਲਾਉਣੇ ਰਾਜ ਕਰੇਗਾ ਖਾਲਸਾ। ਕਿੱਥੇ ਕਰ ਲੋਗੇ? ਕਿਤੇ ਨਹੀਂ ਹੋਣਾ ਤੁਹਾਡਾ ਰਾਜ। ਰਾਜ ਤਾਂ ਤੁਹਾਡਾ ਗੁਰਦੁਆਰਿਆਂ 'ਚ ਨਹੀਂ ਰਹਿ ਗਿਆ। ਗੁਰਬਾਣੀ ਦੀ ਕਥਾ ਅਗਲੇ ਗੁਰਦੁਆਰੇ 'ਚ ਨਹੀਂ ਕਰਨ ਦਿੰਦੇ। ਕਿਤੇ ਗੁਰਬਾਣੀ ਦੇ ਅਰਥ ਕਰਕੇ ਦੇਖਿਓ, ਉੱਥੋਂ ਮੰਜੀ ਸਾਹਿਬ ਤੋਂ ਹੀ ਮੱਧ ਦੇ ਉੱਤੇ ਬੋਲਿਆ ਸੀ ਭਾਈ ਸਾਹਿਬ, ਉਦੋਂ ਬਾਅਦ ਅਗਲੇ ਨੂੰ ਟਾਈਮ ਨਹੀਂ ਦਿੱਤਾ ਅਗਲਿਆਂ ਨੇ, ਭਈ ਤੂੰ ਕੌਣ ਹੁੰਦਾ ਸੱਚ ਬੋਲਣ ਵਾਲਾ। ਤੇ ਤੁਰੇ ਫਿਰਦੇ ਅਸੀਂ ਰਾਜ ਕਰੇਗਾ ਖਾਲਸਾ। ਬਾਣੀ ਜਿਹੜੀ ਨੂੰ ਪੜ੍ਹਦੇ ਆ, ਘੱਟੋ ਘੱਟ ਉਹਨੂੰ ਸਮਝ ਹੀ ਲਈਏ। ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਇਹ ਕਹਿਣ ਜੋਗੇ ਥੋੜ੍ਹੀ ਸਾਂ, ਇਹਨੂੰ ਵਿਚਾਰਨਾ ਸੀ, ਸਮਝਣਾ ਸੀ ਵੀ ਪਾਤਸ਼ਾਹ ਜੀ ਨੇ ਕਿਹਾ ਕੀ ਹੈ। ਕਹੋ ਕਬੀਰ ਇਹ ਕੀਆ ਵਖਾਨਾ, ਗੁਰ ਪੀਰ ਮਿਲ ਖੁਦ ਖਸਮ ਪਛਾਨਾ। ਗੁਰੂ ਪੀਰ ਨੂੰ ਮਿਲ ਕੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਮਿਲ ਕੇ ਅਸੀਂ ਆਪਣੇ ਅੰਦਰ ਨੂੰ ਪਹਿਚਾਨਣਾ ਹੈ, ਪਰ ਪਹਿਚਾਨਣ ਦੀ ਕੋਸ਼ਿਸ਼ ਨਹੀਂ ਕਰਦੇ। ਕਦੀ ਅਸੀਂ ਵਿਆਹ ਪੁਰਬ ਮਨਾਉਣ ਲੱਗ ਪਏ, ਕਦੀ ਅਸੀਂ ਸ਼ਰਾਧਾਂ ਦੇ ਦਿਨਾਂ 'ਚ ਆਪਣੇ ਗੁਰੂ ਦਾ ਜੋਤੀ ਜੋਤ ਆਗਮਨ ਪੁਰਬ ਮਨਾਉਣ ਲੱਗ ਪਏ।
ਰੱਖੜੀਆਂ ਦੇ ਦਿਨਾਂ 'ਚ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਰੱਖੜ ਪੁੰਨਿਆ ਮਨਾਉਣ ਲੱਗ ਪਏ। ਦੀਵਾਲੀ ਆ ਗਈ ਤੇ ਅਸੀਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗਵਾਲੀਅਰੋਂ ਧੱਕੇ ਨਾਲ ਹੀ ਚੱਕ ਕੇ ਲੈ ਆਉਂਦੇ ਹਾਂ ਵੀ ਇਹਨਾਂ ਦਿਨਾਂ 'ਚ ਹੀ ਆਏ ਨੇ। ਕੋਈ ਤਾਂ ਉਹਨਾਂ ਦਾ ਦਿਨ ਛੱਡ ਦਿਓ ਨਾ। ਪਰ ਕਹੀ ਜਾਂਦੇ ਅਸੀਂ ਹਿੰਦੂ ਨਹੀਂ। ਫਿਰ ਅਗਲੇ ਤਾਂ ਕਹਿਣਗੇ ਤੁਸੀਂ ਹਿੰਦੂ ਜੇ, ਤਾਂ ਹੀ ਤਾਂ 25 20 25 ਧਾਰਾ ਮੁਤਾਬਕ ਕੇਸਾਧਾਰੀ ਹਿੰਦੂ ਲਿਖਿਆ ਅਗਲਿਆਂ ਨੇ ਤੁਹਾਨੂੰ ਸੰਵਿਧਾਨ 'ਚ। ਜਿੰਨਾ ਚਿਰ ਉਹ ਨਹੀਂ ਨਿਕਲਦਾ, ਤਦ ਤੱਕ ਤੁਸੀਂ ਸਿੱਖ ਵੀ ਨਹੀਂ ਬਣ ਸਕਦੇ। ਆਨੰਦ ਕਾਰਜ ਗੁਰਦੁਆਰੇ ਹੁੰਦਾ ਏ ਤੇ ਸਰਟੀਫਿਕੇਟ ਅਗਲਿਆਂ ਦਾ ਬਣਦਾ ਹਿੰਦੂ ਰਹੁ ਰੀਤੀ ਮੁਤਾਬਕ ਸੱਤ ਫੇਰਿਆਂ ਵਾਲਾ, ਅਗਨੀ ਦਿਵਾਲਾ ਲਏ ਹੋਏ ਫੇਰਿਆਂ ਦਾ। ਤੇ ਪਾਸਿਓਂ ਮਾਰ ਮਾਰ ਨਾਅਰੇ, ਰਾਜ ਕਰੇਗਾ ਖਾਲਸਾ, ਅਸੀਂ ਖਾਲਿਸਤਾਨ ਲੈਣਾ, ਕਰਾ ਕੇ ਮੁੰਡੇ ਜੇਲ੍ਹਾਂ 'ਚ ਤੇ ਆਪ ਪੈਸੇ ਕਮਾ ਕੇ ਇਕੱਠੇ ਕਰਕੇ ਬੈਠ ਜਾਂਦੇ ਜੇ। ਸਿੱਖੀ ਦਾ ਪ੍ਰਚਾਰ, ਨੌਜਵਾਨਾਂ ਦੇ ਅੰਦਰ ਸਿੱਖੀ ਹੋਵੇ, ਉਹ ਵੱਡੇ ਅਫਸਰ ਬਣਨ, ਜੱਜ ਹੋਣ ਸਾਡੇ ਆਪਣੇ, ਵੱਡੇ ਵੱਡੇ ਅਹੁਦਿਆਂ ਤੇ ਹੋਣ ਸਾਡੇ ਆਪਣੇ, ਨੇਤਾ ਹੋਣ ਸਾਡੇ ਆਪਣੇ, ਜਿਨ੍ਹਾਂ ਦੇ ਅੰਦਰ ਸਿੱਖੀ ਹੋਵੇ। ਚਿਹਰਿਆਂ ਵਾਲੇ ਤੇ ਵਾਧੂ ਨੇ, ਪਰ ਇਹ ਪਾਸੇ ਤਾਂ ਅਸੀਂ ਆਉਣਾ ਹੀ ਨਹੀਂ। ਅਸੀਂ ਤਾਂ ਨਗਰ ਕੀਰਤਨ ਕੱਢਣੇ ਨੇ, ਪੈਸਾ ਇਕੱਠਾ ਕਰਨਾ ਹੈ, ਜਾਂ ਵੱਧ ਤੋਂ ਵੱਧ ਅਸੀਂ ਗੁਰਦੁਆਰਿਆਂ 'ਚ ਫੁੱਲ ਲਾ ਦਾਂਗੇ, ਆਤਿਸ਼ਬਾਜ਼ੀ ਚਲਾ ਦਾਂਗੇ, ਹੋਰ ਇਹ ਤੋਂ ਵੱਧ ਕੁਝ ਨਹੀਂ ਕਰਦੇ। ਸੋ ਇਸ ਕਰਕੇ ਭਾਈ, ਧਰਮ ਨੂੰ ਧਰਮ ਰਹਿਣ ਦਿਓ। ਇਹ ਨਹੀਂ ਕਿ ਤੁਸੀਂ ਵੱਡੇ ਅਹੁਦਿਆਂ ਤੇ ਬਹਿ ਗਏ ਆ ਤੇ ਆਪਣੀ ਮਨਮੱਤ ਨਾਲ, ਆਪਣੀ ਮਰਜ਼ੀ ਨਾਲ ਜੋ ਮਰਜ਼ੀ ਬਣਾਈ ਜਾਓਗੇ। ਸੋ ਲੋੜ ਹੈ ਇਸ ਵਿਸ਼ੇ ਨੂੰ ਸਮਝਣ ਦੀ, ਤੇ ਸਮਝੋ ਜੇ ਸਿੱਖੀ ਬਚਾਉਣੀ ਹੈ ਤਾਂ। ਤੇ ਜੇ ਨਗਰ ਕੀਰਤਨ ਕੱਢ ਕੱਢ ਕੇ ਤੇ ਲੜੀਆਂ ਚਲਾ ਚਲਾ ਕੇ ਉਹੀ ਜਿੱਦਾਂ ਵੇਦਾਂ ਦੇ ਪਾਠ ਹੁੰਦੇ ਸੀ, ਉੱਦਾਂ ਹੀ ਗੁਰੂ ਗ੍ਰੰਥ ਸਾਹਿਬ ਦੇ ਕਰਨੇ ਆ, ਫਿਰ ਬਹੁਤਾ ਲੰਬਾ ਸਮਾਂ ਨਹੀਂ ਤੁਸੀਂ ਚੱਲਦੇ, ਕਿਉਂਕਿ ਉਹਨਾਂ ਦੇ ਪਿੱਛੇ ਕੋਈ ਪਿਆ ਨਹੀਂ ਸੀ, ਤੁਹਾਡੇ ਪਿੱਛੇ ਸਾਰੇ ਹੀ ਪਏ ਨੇ। ਕੋਈ ਨਹੀਂ ਚਾਹੁੰਦਾ ਗੁਰੂ ਨਾਨਕ ਦੀ ਵਿਚਾਰਧਾਰਾ ਜ਼ਿਆਦਾ ਚਿਰ ਜਿਉਂਦੀ ਰਵੇ। ਸਾਡੇ ਆਪਣੇ ਭੇਸ਼ ਵਾਲੇ ਵੀ ਸਾਡੇ ਪਿੱਛੇ ਪਏ ਨੇ, ਜਿਹੜੇ ਨਹੀਂ ਚਾਹੁੰਦੇ ਕਿ ਗੁਰੂ ਗ੍ਰੰਥ ਸਾਹਿਬ ਹੀ ਗੁਰੂ ਗ੍ਰੰਥ ਗੁਰੂ ਰਵੇ। ਸੋ ਇਸ ਕਰਕੇ ਭਾਈ ਸੋਚੋ, ਵਿਚਾਰੋ, ਗੁਰੂ ਘਰੇ ਜਾਣਾ ਮੁਬਾਰਕ ਹੈ, ਪਰ ਗੁਰੂ ਦੇ ਨਾਲ ਇਹੋ ਜਿਹੇ ਤਿਉਹਾਰ ਜੋੜਨੇ, ਉਹ ਵੀ ਜਿਹੜੇ ਸਾਡੀ ਸਿੱਖ ਰਹਿਤ ਮਰਯਾਦਾ 'ਚ, ਗੁਰਬਾਣੀ 'ਚ ਨਾ ਸਾਨੂੰ ਇਜਾਜ਼ਤ ਦਿੰਦੇ ਹੋਣ, ਉਹਨਾਂ ਦੀ ਸਾਨੂੰ ਲੋੜ ਨਹੀਂ ਹੈਗੀ।